ਅਸੀਂ ਇਹਨਾਂ ਨੂੰ ਬਣਾ ਲਿਆ ਬਣਾ ਲਿਆ ਬਦਲਾਅ ਦੇ ਵਿੱਚ ਬਦਲਾਅ ਦੇ ਵਿੱਚ ਇਹਨਾਂ ਨੇ ਸਾਨੂੰ ਲਾਰੇ ਕਿੰਨੇ ਲਾਏ, ਉਹ ਤੁਹਾਨੂੰ ਪਤਾ ਹੀ ਆ ਵੀ ਇਹ ਕੀ ਕੀ ਕਹਿੰਦਾ ਤੇ ਕੀ ਕੁਝ ਬਦਲਦਾ। ਜਿਹੜੀ ਇਹਦੀ ਨੀਤੀ ਆ, ਹੁਣ ਇਹਦੀ ਆਪ ਦੀ ਨੀਤੀ ਨਹੀਂ, ਇਹ ਨੀਤੀ ਸੈਂਟਰ ਦੀ ਤੇ ਇਹਦੀ ਕੇਜਰੀਵਾਲ ਦੀ ਨੀਤੀ ਆ। ਇਹ ਪੈਸੇ ਇਕੱਠੇ ਕਰਕੇ ਜਿਹੜੀਆਂ ਗੁਜਰਾਤ ਤੇ ਚੋਣਾਂ ਆਉਂਦੀਆਂ ਉਹ ਲੜਨਾ ਚਾਹੁੰਦੇ ਆ। ਤੁਹਾਨੂੰ ਪਤਾ ਹੋਊ ਇਹਨਾਂ ਨੇ ਗੁਜਰਾਤ ਦੇ ਵਿੱਚ ਹੁਣ ਮਹਾਂ ਪੰਚਾਇਤ ਕੀਤੀ ਹੈ ਇੱਕ, ਉੱਥੇ ਜਾ ਕੇ ਸਾਰਾ ਖਰਚਾ ਪੰਜਾਬ ਦਾ ਹੋਈ ਜਾਂਦਾ ਤੇ ਇਹ ਗੁਜ- ਗੁਜਰਾਤ ਦੇ ਵਿੱਚ ਜਾ ਕੇ ਇਹ ਕਰੀ ਜਾਂਦੇ ਆ ਰੈਲੀਆਂ ਆਪਦੀਆਂ। ਦੂਜੀ ਗੱਲ ਹੁਣ ਇੱਥੇ ਆ ਗਈ ਆਪਣੀ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਦੇ ਵਿੱਚ ਜਿਹੜੀ ਇਹ ਕਹਿੰਦੇ ਦੋ ਅਸੀਂ ਹਜ਼ਾਰ ਗਜ ਦਾ ਦੇਵਾਂਗੇ ਕਮਰਸ਼ੀਅਲ ਤੇ ਦੋ ਸੌ ਗਜ ਦਾ ਦੇਵਾਂਗੇ ਮਕਾਨ ਬਣਾਉਣ ਨੂੰ ਜਗ੍ਹਾ, ਉਹਦੇ ਵਿੱਚੋਂ ਸਾਨੂੰ ਇਹਨਾਂ ਨੇ ਕੀ ਦੇਣਾ? ਕੁਛ ਨਹੀਂ ਦੇਣਾ। ਜਿਹੜੀ ਉਹ ਜਿਹੜੀ ਲੈਂਡ ਸਾਤੋਂ ਲੈਣੀ ਆ, ਇਹ ਸਾਡੀ ਅੱਜ ਲੈਂਡ ਹੀ ਸਾਨੂੰ ਆਮਦਨ ਦੇਈ ਜਾਂਦੀ ਆ। ਇਹ ਜੇ ਇਹਨਾਂ ਨੂੰ ਇੰਨਾ ਹੀ ਹੈਗਾ ਵੀ ਸਾਡੀ ਲੈ- ਜਿਹੜੀ ਇਹ ਅੱਜ ਹੀ ਸਾਡੇ ਇੱਥੇ ਦੇਖੋ ਅਸੀਂ ਕਿੰਨੀਆਂ ਫਸਲਾਂ ਕੱਢਦੇ ਆ, ਇਹਦੇ ਵਿੱਚੋਂ ਅਸੀਂ ਕਣਕ ਕੱਢਦੇ ਆ, ਝੋਨਾ ਕੱਢਦੇ ਆ, ਆਲੂ ਕੱਢਦੇ ਆ, ਮੱਕੀ ਕੱਢਦੇ ਆ। ਜੇ ਇਹਨੂੰ ਅਸੀਂ ਜ਼ਰਬਾਂ ਕਰਕੇ ਦੇਖੀਏ ਤਾਂ ਜਿਹੜੀ ਇਹਨੇ ਜ਼ਮੀਨ ਲੈਣੀ ਹੈ, ਸਾਡੀ ਅਰਬਾਂ ਦੇ ਵਿੱਚ ਆਮਦਨ ਚਲੀ ਜਾਣੀ ਹੈ। ਇਹ ਅਸੀਂ ਸਾਡੀ ਤਾਂ ਜਦੋਂ ਇਹਨਾਂ ਨੇ ਪਾਲਿਸੀ ਜਿਹੜੀ ਧੱਕੇ ਨਾਲ ਕਰ ਰਹੇ ਆ, ਇਹ ਕੋਈ ਇਹਨਾਂ ਨੇ ਕਿਸੇ ਨੂੰ ਪੁੱਛਿਆ ਨਹੀਂਗਾ। ਇਹ ਕਹਿੰਦਾ ਅਸੀਂ ਜ਼ਿਮੀਂਦਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਲੈਣੀ। ਕਿਸੇ ਜ਼ਿਮੀਂਦਾਰ ਤੋਂ ਪੁੱਛ ਲੈਣ ਹੱਥ ਖੜਾ ਕਰਾ ਕੇ ਵੀ ਹਾਂ ਭਾਈ ਤੇਰੀ ਸਹਿਮਤੀ ਲਈ ਤੇਰੇ ਕੋਲੇ ਆਏ ਆ। ਇੱਕ ਇਹਨੇ ਪੋਸਟ ਪਾਈ ਸੀ, ਸ਼ਾਇਦ ਤੁਸੀਂ ਦੇਖਿਆ ਹੋਣਾ, ਉਹ ਸਰ- ਅਹ ਉੱਥੋਂ ਦੇ ਸਰਪੰਚ ਸੀ, ਮੈਂ ਨਾਮ ਭੁੱਲ ਗਿਆ ਕਿਹੜੇ ਪਿੰਡ ਦਾ ਸੀਗਾ, ਉਹਦੀ ਇਹਨੇ ਪੋਸਟ ਪਾਈ ਸੀ ਵੀ ਇਹਨੇ ਸਹਿਮਤੀ ਨਾਲ ਸਾਨੂੰ ਇਹ ਜ਼ਮੀਨ ਕਹਿੰਦਾ ਵੀ ਸਾਡੀ ਰਿਕੁਆਇਰ ਕਰ ਲਓ, ਅਸੀਂ ਦੇਣ ਨੂੰ ਤਿਆਰ ਆ। ਪਰ ਉਸ ਜ਼ਿਮੀਂਦਾਰ ਨੇ ਫਿਰ ਦੁਬਾਰਾ ਉਹਦੇ ਤੇ ਸਪਸ਼ਟੀਕਰਨ ਦੇਤਾ ਵੀ ਮੇਰੇ ਨਾਲ ਇਹ ਗੱਲ ਨਹੀਂ ਸੀ ਹੋਈ, ਮੈਂ ਕਹਿੰਦਾ ਆਪ ਪਾਰਟੀ ਦੇ ਨਾਲ ਹੈਗਾ ਜ਼ਰੂਰ, ਪਰ ਕਹਿੰਦਾ ਮੇਰੀ ਜ਼ਮੀਨ ਤੇ ਕੋਈ ਗੱਲ ਨਹੀਂ ਸੀ ਹੋਈ, ਨਾ ਮੈਂ ਕਹਿੰਦਾ ਆਪਦੀ ਜ਼ਮੀਨ ਇਹਨੂੰ ਦੇਣੀ ਹੈ, ਚਾਹੇ ਮੇਰੇ ਤੋਂ ਕਹਿੰਦਾ ਮੈਨੂੰ ਮਰਨਾ ਪੈ ਜਾਵੇ ਪਰ ਮੈਂ ਇਹਨੂੰ ਆਪਦੀ ਜ਼ਮੀਨ ਨਹੀਂ ਦਊਂਗਾ। ਦੂਸਰੀ ਗੱਲ ਇਹ ਤੇ ਆ ਗਈ ਵੀ ਜਿਹੜੀ ਇਹ ਸਾਨੂੰ ਪੈਸੇ ਦੇਣਗੇ, ਕੀ ਦੇਣਗੇ? ਸਾਨੂੰ ਇਹਨਾਂ ਨੇ ਕੁਝ ਨਹੀਂ ਦੇਣਾ। ਇਹਨਾਂ ਕੋਲੇ ਹੈ ਕੀ ਆ? ਸਾਡੀ ਜ਼ਮੀਨ ਦੀ ਆਮਦਨ ਅੱਜ ਹੀ ਅਰਬਾਂ ਰੁਪਏ ਸਾਤੋਂ ਖੋਹ ਕੇ ਇਹਨਾਂ ਨੇ ਅ, ਖਾਲੀ ਕਰ ਦੇਣੀ ਆ, ਉਹਦੀ ਕੋਈ ਆਮਦਨ ਨਹੀਂ ਹੋਣੀ, ਉਹ ਖਾਲੀ ਪਈ ਰਹਿਣੀ ਆ। ਇਹ ਜਿਹੜੀ ਹੁਣ ਇਹ ਕਹਿੰਦੇ ਆ ਵੀ ਅਸੀਂ ਇੰਨੇ ਲੱਖ ਰੁਪਈਆ ਦੇਵਾਂਗੇ ਜਾਂ ਪੰਜਾਹ ਹਜ਼ਾਰ ਦੇਵਾਂਗੇ ਜਾਂ ਜਿਹੜਾ ਕੁਝ ਦੇਵਾਂਗੇ, ਇਹਨਾਂ ਕੋਲ ਹੈ ਕੀ ਆ ਸਰਕਾਰ ਕੋਲੇ? ਜਿਹੜੀਆਂ ਇਹਨਾਂ ਨੇ ਬੁੜੀਆਂ ਨੂੰ ਪੈਨਸ਼ਨਾਂ ਦੇਣੀਆਂ ਸੀਗੀਆਂ, ਵਿਧਵਾ ਜਿਹੜੀ ਆਪਣੇ ਹਜ਼ਾਰ ਰੁਪਈਆ ਕਹਿੰਦਾ ਪੱਚੀ ਸੌ ਰੁਪਈਆ ਦੇਊਂਗਾ ਮੈਂ, ਉਹ ਤਾਂ ਦੇ ਨਹੀਂ ਸਕਿਆ, ਪੰਦਰਾਂ ਸੌ ਰੁਪਈਆ ਉਹੀ ਪੈਨਸ਼ਨਾਂ ਮਿਲੀ ਜਾਂਦੀ ਹੈ ਜੀ। ਬਾਕੀ ਇਹ ਜਿਹੜਾ ਕੰਮ ਇਹ ਜਿਹੜਾ ਕਰ ਰਹੇ ਆ, ਇਹ ਸਾਰਾ ਇਹ ਮੋ- ਉਹਦੇ ਕੇਜਰੀਵਾਲ ਦੇ ਕਹਿਣੇ ਤੇ ਕਰ ਰਿਹਾ। ਇਹ ਆਪਦੀ ਇਹਦੀ ਕੋਈ ਪਾਲਿਸੀ ਨਹੀਂ ਗੀ, ਆਪਦਾ ਇਹਦਾ ਕੋਈ ਹੈ ਨਹੀਂਗਾ। ਚਲੋ ਸਰਕਾਰਾਂ ਤਾਂ ਆਪਦੀਆਂ ਸਕੀਮਾਂ ਬਣਾਉਂਦੀਆਂ ਆ, ਪਰ ਸਾਡੇ ਨਾਲ ਧੱਕਾ ਕਰ ਰਹੇ ਆ ਇਹ। ਇਹਨਾਂ ਇਹਨਾਂ ਧੱਕਾ ਅਸੀਂ ਨਹੀਂ ਹੋਣ ਦੇਣਾ। ਅਸੀਂ ਸਾਰੇ ਇਕੱਠੇ ਹੋਵੋ, ਇਕੱਠੇ ਹੋ ਕੇ ਲੜਾਈ ਲੜੋ। ਲੜਾਈ ਲੜਾਂਗੇ ਤਾਂ ਤਾਂ ਹੀ ਆ। ਜੇ ਕਹੀਏ ਵੀ ਆਪਾਂ ਸਰਕਾਰ ਆਪਾਂ ਨੂੰ ਸ- ਸ- ਮਾੜੀ ਮੋਟੀ ਸ- ਲੜਾਈ ਨਾਲ ਦੇ ਦੂਗੀ, ਸਾਨੂੰ ਤਕੜੀ ਲੜਾਈ ਲੜਨੀ ਪੈਣੀ ਆ। ਤੁਸੀਂ ਦੇਖਿਆ ਹੋਣਾ ਵੀ ਹੁਣ ਖਾੜੇ ਕਿੰਨੇ ਸਾਲ, ਸਾਲ- ਡੇਢ ਸਾਲ ਹੋ ਗਿਆ, ਉੱਥੇ ਇੱਕ ਫੈਕਟਰੀ ਲੱਗਣੀ ਸੀਗੀ, ਉਹ ਫੈਕਟਰੀ ਲਈ ਖਾੜਾ ਸਾਰਾ ਪਿੰਡ ਉੱਥੇ ਲੜਾਈ ਲੜੀ ਜਾਂਦਾ, ਪਰ ਹਜੇ ਤੱਕ ਉਹ ਗੱਲ ਕਿਸੇ ਸਿਰੇ ਨਹੀਂ ਲੱਗੀ, ਹਜੇ ਵੀ ਵਿੱਚ ਹੀ ਲਮਕੀ ਜਾਂਦੀ ਆ। ਹਾਲਾਂਕਿ ਹੈ ਵੀ ਕਿੱਥੋਂ ਦਾ ਬੰਦਾ ਜਿਹਨੇ ਫੈਕਟਰੀ ਲਾਉਣੀ ਆ? ਭੰਮੀਪੁਰੇ ਦਾ। ਉੱਥੇ ਉਹਨੇ ਸਹਿਮਤੀ ਬਣਾਈ ਵੀ ਚਲੋ ਮੈਂ ਇੱਥੇ ਖਾੜੇ ਨਹੀਂ ਲੱਗਣ ਦਿੰਦਾ, ਭੰਮੀਪੁਰੇ ਲਾ ਫੈਕਟਰੀ ਲਾ ਲੈਣਾ, ਪਰ ਉਹਨੇ ਖਾੜੇ ਵਾਲਿਆਂ ਨੇ, ਭੰਮੀਪੁਰੇ ਵਾਲਿਆਂ ਨੇ ਵੀ ਉਹਨੂੰ।